ਹਾਂਜੀ ਮਿੱਤਰੋ, ਹੋ ਗਏ ਫੈਸਲੇ ਡਾਲਾ ਕਬੱਡੀ ਕੱਪ ਤੋਂ ਹਾਰਲਿਆਂ ਦੇ ਫੈਸਲੇ। ਜੱਗੂ ਹਾਕਮ ਵਾਲਾ ਕਹਿੰਦੇ ਧੰਨ ਧੰਨ ਕਰਾ ਗਿਆ ਤੇ ਬੂਰੀਆ ਸੀਸਰ ਕਿਹੜਾ ਕਿਸੇ ਤੋਂ ਰੁਕਿਆ, ਦੋਨੋਂ ਕਹਿੰਦੇ ਬੈਸਟ ਨਿਕਲੇ। ਬਾਕੀ ਤੁਸੀਂ ਦੇਖੋ ਹੁਣ ਫੁੱਲ ਵੀਡੀਓ, ਨਾਲ ਹੀ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਕਬੱਡੀ ਹੈ ਲਾਸਟ ਮੈਚ ਹੈ ਅੱਜ ਦੇ ਦਿਨ ਦਾ। ਨੌਜਵਾਨ ਗਗਨਦੀਪ ਸਿੰਘ ਦੁੱਲਾ ਇਸ ਵੇਲੇ ਖਨੌਰੀ ਦੇ ਇਲਾਕੇ ਦਾ, ਕਦੇ ਪਟਿਆਲਾ, ਕਦੇ ਪਾਪਣਾ, ਕਦੇ ਸੰਗਰੂਰ। ਲਓ ਪਹਿਲੀ ਕਬੱਡੀ ਦੇ ਕਹਿੰਦੇ ਬੱਲੇ ਬੱਲੇ, ਉਹ ਬਾਲੇ ਵੱਡੇ ਮੇਲੇ ਦੇ ਡਾਲੇ ਦਾ ਮੇਲਾ ਕਹਿੰਦੇ ਹਾਰਲਿਆਂ ਵਾਲਾ ਮੇਲਾ ਖੇਡਿਆ ਜਾ ਰਿਹਾ। ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ।
ਸ਼ਰਨੇ ਦੇ ਨਾਨਕੇ ਹੈ। ਲਓ ਸਾਹਮਣੇ ਲੱਗਿਆ ਪਿਆ ਜ਼ੋਰ, ਆਓ ਬੱਲੇ, ਆਓ ਬੱਲੇ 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 ਹੋ ਜੂ ਮੇਰੇ ਮਿੱਤਰੋ, ਨਜ਼ਾਰਾ ਵੱਖਰਾ ਹੈ। ਸ਼ੂਸ਼ਕ ਵਾਲਾ ਫੂਲਾ ਜੱਫਾ ਲਾ ਗਿਆ। ਲਓ ਆਹ ਧਨੌਲੇ ਦਾ ਕਹਿੰਦੇ ਕਾਲਾ ਪਹਿਲੇ ਮੈਚ ਦੇ ਵਿੱਚ ਖੇਡ ਕੇ ਗਿਆ। ਹਾਕਮ ਵਾਲੀਆ ਜੱਗੂ $100 ਦਾ ਜੱਫਾ। A1 ਕਾਰ ਬਾਜ਼ਾਰ ਦੇ ਇਕਬਾਲ ਸਹਿੰਬੀ, ਗਗਨ ਬਾਵਾ, ਹੈਪੀ ਬਾਵੇ ਹੋਣਾ ਵੱਲੋਂ ਲਾ ਪਾਉ ਕਿ ਨਹੀਂ, ਗੱਲ ਸਮੇਂ ਦੀ। ਲੱਗਿਆ ਜ਼ੋਰ, ਹਾਰਲਿਆਂ ਦੀ ਗੱਲ ਹੋ ਰਹੀ ਹੈ ਮੇਰੇ ਮਿੱਤਰੋ। ਆਹ ਸਾਹਮਣੇ ਡਾਲੇ ਪਿੰਡ ਦੇ ਵਿੱਚ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ, ਪਰ ਫਾਈਨਲ ਮੈਚ
ਡਾਲੇ ਦਾ ਧਰਤ ਜ਼ਿਲ੍ਹੇ ਮੋਗੇ ਦੀ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਨੇ। ਹੁਣ ਕੌਣ ਰੋਕਦਾ, ਕੌਣ ਫੜਦਾ, ਕੌਣ ਕਰਵਾਵੇਗਾ ਬੱਲੇ ਬੱਲੇ। ਆਓ ਜੱਗ ਮੇਰਾ ਵੱਡੇ ਮੱਲਾਂ ਨੂੰ, ਆਓ ਕੌਡੀ ਡਾਲੇ ਪਿੰਡ ਦੀ, ਆਓ ਦੁਨੀਆ 'ਚ ਡਾਲਾ ਡਾਲਾ ਕਰਾਦੀ ਮੁੰਡੇ ਹਨੇ। ਮਾਣ ਬਣ ਗਿਆ ਮੋਗੇ ਦਾ, ਬੈਸਟਾਂ ਨੂੰ ਹਾਰ ਲੈਣੇ ਮੁੰਡੇ ਕਹਿੰਦੇ, ਮੁੰਡੇ ਕਹਿੰਦੇ ਜੱਗੂ ਫੱਟਾ, ਮੁੰਡੇ ਕਹਿੰਦੇ ਓ ਜੱਗੂ ਫੱਟਾ।
ਹਾਕਮ ਵਾਲੀਆ।